ਹਰਨਾਮ ਸਿੰਘ ਅਤੇ ਉਸ ਦੀ ਪਤਨੀ ਸੁਰਜੀਤ ਕੌਰ ਜੋ ਕਿ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ ਅਤੇ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਸੀ, ਤਾਂ ਇੰਨੇ ਵਿੱਚ ਇੱਕ ਗੱਡੀ ਆਉਂਦੀ ਹੈ ਜੋ ਕਿ ਧੂੜਾਂ ਪੱਟਦੀ ਹੋਈ ਉਸ ਪਿੰਡ ਦੇ ਵਿੱਚ ਪਹੁੰਚਦੀ ਹੈ। ਤਾਂ ਉਸ ਗੱਡੀ ਦੇ ਵਿੱਚ ਜੋ ਕਿ ਇੱਕ ਲੜਕੀ ਜਿਸ ਨੇ ਫੌਜੀ ਦੀ ਵਰਦੀ ਪਾਈ ਹੁੰਦੀ ਹੈ, ਫੌਜ ਦੇ ਵਿੱਚ ਉਹ ਬਹੁਤ ਵੱਡੀ ਆਫੀਸਰ ਲੱਗ ਚੁੱਕੀ ਹੁੰਦੀ ਹੈ ਤੇ ਉਸ ਘਰ ਦੇ ਅੱਗੇ ਆ ਕੇ ਆਪਣੀ ਗੱਡੀ ਰੋਕਦੀ ਹੈ। ਤੇ ਜਿਵੇਂ ਹੀ ਉਹ ਆਪਣੇ ਘਰ ਦੇ ਅੱਗੇ ਗੱਡੀ ਰੋਕਦੀ ਹੈ ਤਾਂ ਹਰਨਾਮ ਸਿੰਘ ਅਤੇ ਉਸ ਦੀ ਧਰਮ ਪਤਨੀ ਸੁਰਜੀਤ ਕੌਰ ਇਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਕਿ ਆਖਰਕਾਰ ਅੱਜ ਸਾਡੇ ਘਰ ਦੇ ਵਿੱਚ ਇਹ ਫੌਜੀ ਲੜਕੀ ਕਿਉਂ ਆਈ ਹੈ, ਐਡਾ ਵੱਡਾ ਆਫੀਸਰ ਸਾਡੇ ਘਰ ਕਿਵੇਂ ਆਇਆ। ਉਹ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਨ ਲੱਗੇ ਕਿ ਹੋ ਸਕਦਾ ਹੈ ਇਹ ਕੋਈ ਆਪਣੀ ਰਿਸ਼ਤੇਦਾਰਾਂ ਦੀ ਕੁੜੀ ਹੋਵੇ, ਪਰ ਉਸ ਨੂੰ ਬੜੇ ਹੀ ਗੌਰ ਦੇ ਨਾਲ ਦੇਖਣ ਦੇ ਨਾਲ ਉਸ ਨੂੰ ਪਹਿਚਾਨ ਨਹੀਂ ਸਕੇ। ਤੇ ਜਦੋਂ ਉਸ ਲੜਕੀ ਨੂੰ ਪੁੱਛਿਆ ਕਿ ਭਾਈ ਤੈਨੂੰ ਅਸੀਂ ਪਛਾਣਿਆ ਨਹੀਂ, ਤੂੰ ਕੌਣ ਹੈ? ਤਾਂ ਉਸ ਤੋਂ ਬਾਅਦ ਉਹ ਜੋ ਫੌਜ ਦੇ ਵਿੱਚ ਆਫੀਸਰ ਲੱਗੀ ਹੋਈ ਲੜਕੀ ਮਨਦੀਪ ਸੀ, ਉਹ ਇਹ ਕਹਿਣ ਲੱਗੀ ਕਿ ਤੁਸੀਂ ਪਹਿਚਾਨਣ ਦੇ ਲਈ ਜ਼ੋਰ ਮਾਰੋ, ਤੁਸੀਂ ਸੋਚੋ ਤੇ ਜ਼ਰੂਰ ਪਹਿਚਾਣ ਜਾਓਗੇ। ਤਾਂ ਉਸ ਤੋਂ ਬਾਅਦ ਹਰਨਾਮ ਸਿੰਘ ਅਤੇ ਉਸ ਦੀ ਪਤਨੀ ਸਰਜੀਤ ਕੌਰ ਇਹ ਸੋਚਣ ਲੱਗੇ ਕਿ ਪੁੱਤ ਅਸੀਂ ਤੈਨੂੰ ਪਹਿਚਾਣਿਆ ਨਹੀਂ, ਤੂੰ ਕੌਣ ਹੈ, ਕਿਉਂਕਿ ਸਾਡਾ ਤਾਂ ਦੂਰ ਦਰਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਜੋ ਫੌਜ ਦੇ ਵਿੱਚ ਲੱਗਿਆ ਹੋਵੇ, ਅੱਜ ਤਾਂ ਤੈਨੂੰ ਨਹੀਂ ਪਹਿਚਾਣਿਆ, ਤੂੰ ਦੱਸ ਕੀ ਕੰਮ ਹੈ, ਤੂੰ ਅੱਜ ਸਾਡੇ ਘਰ ਵਿੱਚ ਕਿਉਂ ਆਈ ਹੈ? ਤਾਂ ਇਹ ਸੁਣ ਕੇ ਮਨਦੀਪ ਕਹਿਣ ਲੱਗੀ ਕਿ ਤੁਸੀਂ ਪਹਿਚਾਣ ਜਾਓਗੇ, ਪਰ ਤੁਸੀਂ ਆਪਣੇ ਦਿਮਾਗ ਦੇ ਉੱਪਰ ਜ਼ਰੂਰ ਜ਼ੋਰ ਪਾਓ। ਤਾਂ ਉਸ ਤੋਂ ਬਾਅਦ ਹਰਨਾਮ ਸਿੰਘ ਇਹ ਸੋਚਣ ਲੱਗਿਆ ਕਿ ਨਹੀਂ ਪੁੱਤ, ਤੂੰ ਸਾਡੇ ਨਾਲ ਕਿਉਂ ਬਹਿਸ ਕਰ ਰਹੀ ਆ, ਅਸੀਂ ਤੈਨੂੰ ਨਹੀਂ ਜਾਣਦੇ, ਕਿਉਂਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਤਾਂ ਕੋਈ ਵੀ ਕੁੜੀ ਹੈ ਜੋ ਫੌਜ ਦੇ ਵਿੱਚ ਨਹੀਂ ਲੱਗੀ ਹੋਈ। ਪਰ ਉਸ ਤੋਂ ਬਾਅਦ ਮਨਦੀਪ ਕੌਰ ਇਹ ਕਹਿਣ ਲੱਗੀ ਕਿ ਮੈਂ ਉਹੀ ਹਾਂ ਜਿਸ ਨੂੰ ਤੁਸੀਂ ਕਚਰਾ ਪਾਤਰ ਦੇ ਵਿੱਚ ਸੁੱਟ ਦਿੱਤਾ ਸੀ ਅਤੇ ਅੱਜ ਮੈਂ ਦੇਖੋ ਕਾਮਯਾਬ ਹੋ ਗਈ ਹਾਂ ਤੇ ਇੱਕ ਫੌਜ ਦੇ ਵਿੱਚ ਆਫੀਸਰ ਲੱਗ ਗਈ ਹਾਂ। ਤੇ ਇਹ ਗੱਲ ਜਦੋਂ ਹਰਨਾਮ ਸਿੰਘ ਅਤੇ ਸੁਰਜੀਤ ਕੌਰ ਨੇ ਸੁਣੀ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇਹ ਉਹੀ ਕੁੜੀ ਸੀ ਜੋ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਉਹਨਾਂ ਨੇ ਜੰਮਦੇ ਹੀ ਕਚਰੇ ਦੇ ਵਿੱਚ ਸੁੱਟ ਦਿੱਤੀ ਸੀ ਤੇ ਉਸ ਤੋਂ ਬਾਅਦ ਅੱਜ ਇੱਕ ਫੌਜ ਦੇ ਵਿੱਚੋਂ ਬਹੁਤ ਵੱਡੀ ਆਫੀਸਰ ਲੱਗ ਚੁੱਕੀ ਸੀ ਤੇ ਆਫੀਸਰ ਲੱਗ ਕੇ ਵੀ ਉਸੇ ਹੀ ਘਰ ਦੇ ਵਿੱਚ ਆ ਗਈ ਅਤੇ ਜਿਸ ਘਰ ਦੇ ਵਿੱਚ ਉਸ ਦਾ ਜਨਮ ਹੋਇਆ ਸੀ। ਸੋ ਦੋਸਤੋ, ਜਿਵੇਂ ਉਹਨਾਂ ਨੇ ਇਹ ਗੱਲ ਸੁਣੀ ਕਿ ਇਹ ਤਾਂ ਸਾਡੀ ਉਹੀ ਬੱਚੀ ਹੈ ਜਿਸ ਦਾ ਜਨਮ ਹੁੰਦੇ ਹੀ ਅਸੀਂ ਕਚਰੇ ਦੇ ਡੱਬੇ ਦੇ ਵਿੱਚ ਸੁੱਟ ਦਿੱਤਾ ਸੀ ਅਤੇ ਕਿਸੇ ਨੂੰ ਅਸੀਂ ਕੁਝ ਦੱਸਿਆ ਵੀ ਨਹੀਂ ਸੀ, ਰਿਸ਼ਤੇਦਾਰ ਸਕੇ ਸੰਬੰਧੀ ਭੈਣ ਭਰਾਵਾਂ ਦੇ ਵਿੱਚ ਅਸੀਂ ਇਹੀ ਗੱਲ ਕਹਿ ਦਿੱਤੀ ਸੀ ਕਿ ਸਾਡੇ ਜੋ ਬੱਚੀ ਹੋਈ ਹੈ ਉਹ ਮਰੀ ਹੋਈ ਪੈਦਾ ਹੋਈ, ਪਰ ਅਸਲ ਦੇ ਵਿੱਚ ਉਹ ਬੱਚੀ ਮਰੀ ਹੋਈ ਨਹੀਂ ਸੀ, ਬਲਕਿ ਉਹ ਜਿੰਦਾ ਸੀ, ਜਿਸ ਨੂੰ ਜਿੰਦਾ ਹੀ ਇਹ ਤੜਫਦੇ ਹੋਏ ਕਚਰੇ ਦੇ ਡਿੱਬੇ ਦੇ ਵਿੱਚ ਸੁੱਟਿਆ ਹੋਇਆ ਸੀ। ਤੇ ਅੱਜ ਉਹੀ ਲੜਕੀ ਮਨਦੀਪ ਜੋ ਕਿ ਫੌਜ ਦੇ ਵਿੱਚ ਇੱਕ ਬਹੁਤ ਵੱਡੀ ਆਫੀਸਰ ਲੱਗੀ ਹੋਈ ਹੈ। ਜੀ ਹਾਂ, ਜਿਵੇਂ ਉਹਨਾਂ ਨੇ ਇਹ ਗੱਲ ਸੁਣੀ ਤੇ ਧਾਹਾਂ ਮਾਰ ਕੇ ਰੋਣ ਲੱਗੇ ਅਤੇ ਮਨਦੀਪ ਦੇ ਪੈਰੀਂ ਪੈ ਗਏ ਦੋਨੋਂ ਜਣੇ ਅਕੇ ਪੁੱਤ ਸਾਨੂੰ ਮਾਫ ਕਰ ਦੇ, ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ, ਇਹ ਗੁਨਾਹ ਤਾਂ ਰੱਬ ਵੀ ਮਾਫ ਨਹੀਂ ਕਰ ਸਕਦਾ, ਪਰ ਜੇਕਰ ਤੂੰ ਚਾਹਵੇਂ ਤਾਂ ਤੂੰ ਸਾਡੇ ਗੁਨਾਹਾਂ ਨੂੰ ਮਾਫ ਕਰ ਸਕਦੀ ਹੈ। ਦੋਸਤੋ, ਤੁਹਾਡੇ ਮਨ ਦੇ ਵਿੱਚ ਇਹ ਬਹੁਤ ਜ਼ਿਆਦਾ ਸਵਾਲ ਉੱਠਦੇ ਹੋਣੇ ਹੈ ਕਿ ਆਖਰਕਾਰ ਉਹ ਬੱਚੀ ਨੂੰ ਜਦੋਂ ਇਹਨਾਂ ਨੇ ਕਚਰੇ ਦੇ ਡੱਬੇ ਦੇ ਵਿੱਚ ਸੁੱਟ ਦਿੱਤਾ ਸੀ ਤਾਂ ਉਸ ਤੋਂ ਬਾਅਦ ਉਸ ਦੇ ਕੀ ਹਾਲਾਤ ਬਣੇ ਤੇ ਅੱਜ ਉਹ ਐਡੀ ਵੱਡੀ ਪੁਲਿਸ ਆਫੀਸਰ ਵੀ ਬਣ ਚੁੱਕੀ ਹੈ ਤੇ ਕੀ ਕਾਰਨ ਹੈ। ਪੂਰੀ ਗੱਲਬਾਤ ਜਾਣਨ ਦੇ ਲਈ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ ਲੁਧਿਆਣਾ ਜ਼ਿਲ੍ਹੇ ਦੇ ਲਾਗੇ ਇੱਕ ਪਿੰਡ ਦੀ। ਉਸੇ ਹੀ ਪਿੰਡ ਦਾ ਰਹਿਣ ਵਾਲਾ ਹਰਨਾਮ ਸਿੰਘ, ਉਸ ਦੀ ਪਤਨੀ ਜਿਸ ਦਾ ਨਾਮ ਸੁਰਜੀਤ ਕੌਰ। ਹਰਨਾਮ ਸਿੰਘ ਉਹਨਾਂ ਦੇ ਕਾਫੀ ਸਮੇਂ ਤੋਂ ਕੋਈ ਬੱਚਾ ਨਹੀਂ ਸੀ। ਉਹਨਾਂ ਦੀ ਇਹੀ ਖੁਆਇਸ਼ ਸੀ ਕਿ ਸਾਡੇ ਘਰ ਪੁੱਤਰ ਪੈਦਾ ਹੋਵੇ। ਉਹ ਗੁਰੂ ਘਰਾਂ ਦੇ ਵਿੱਚ, ਮੰਦਰਾਂ ਮਸੀਤਾਂ ਦੇ ਵਿੱਚ ਇਹੀ ਦੁਆਵਾਂ ਮੰਗਦਾ ਰਿਹਾ ਕਿ ਸਾਡੇ ਘਰ ਦੇ ਵਿੱਚ ਵੀ ਕਿਲਕਾਰੀ ਗੂੰਜੇ, ਸਾਡੇ ਘਰ ਦੇ ਵਿੱਚ ਵੀ ਖੁਸ਼ੀ ਆਵੇ, ਚਾਹੇ ਮੁੰਡਾ ਨਹੀਂ ਤਾਂ ਕੋਈ ਕੁੜੀ ਹੋ ਜਾਵੇ, ਅਸੀਂ ਉਸੇ ਦੇ ਵਿੱਚ ਵੀ ਖੁਸ਼ ਹਾਂ। ਤਾਂ ਉਸ ਤੋਂ ਬਾਅਦ ਪਰਮਪਿਤਾ ਪ੍ਰਮਾਤਮਾ ਨੇ ਉਹਨਾਂ ਦੀ ਅਰਦਾਸ ਸੁਣੀ ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਬੱਚੀ ਨੇ ਜਨਮ ਲਿਆ। ਸੁਰਜੀਤ ਸਿੰਘ ਅਤੇ ਉਸ ਦੀ ਧਰਮ ਪਤਨੀ ਦੋਨੋਂ ਬਹੁਤ ਖੁਸ਼ ਸੀ ਅਤੇ ਹੁਣ ਇਹ ਕਹਿਣ ਲੱਗੇ ਸੀ ਕਿ ਸਾਡੇ ਘਰ ਦੇ ਵਿੱਚ ਇੱਕ ਬੱਚੀ ਨੇ ਜਨਮ ਲੈ ਲਿਆ ਹੈ, ਚਲੋ ਕੁੱਖ ਤਾਂ ਸੁਲੱਖਣੀ ਹੋਈ, ਕੋਈ ਗੱਲ ਨਹੀਂ, ਜੇ ਧੀ ਜੰਮ ਗਈ ਤਾਂ ਫੇਰ ਕੀ ਹੋ ਗਿਆ। ਦੋਨੋਂ ਜਣੇ ਬਹੁਤ ਖੁਸ਼ ਸੀ ਤੇ ਉਹਨਾਂ ਨੇ ਉਸ ਧੀ ਦੀ ਪਰਵਰਿਸ਼ ਜੋ ਹੈ ਬੜੇ ਹੀ ਲਾਡਾਂ ਅਤੇ ਚਾਵਾਂ ਦੇ ਨਾਲ ਕੀਤੀ। ਉਸ ਤੋਂ ਬਾਅਦ ਕੁਝ ਸਾਲ ਹੋਰ ਬੀਤ ਗਏ, ਪਰ ਇਨਸਾਨ ਦੇ ਮਨ ਦੇ ਵਿੱਚ ਜੋ ਪੁੱਤਰ ਦੀ ਚਾਹਨਾ ਹੁੰਦੀ ਹੈ ਨਾ, ਉਹ ਬਹੁਤ ਹੀ ਹੱਦ ਤੱਕ ਘਰ ਕਰ ਜਾਂਦੀ ਹੈ। ਇਨਸਾਨ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰ ਅਦਾ ਨਹੀਂ ਕਰਦਾ ਕਿ ਪ੍ਰਮਾਤਮਾ ਨੇ ਜੋ ਕੁਝ ਸਾਨੂੰ ਦਿੱਤਾ ਹੈ, ਸਾਨੂੰ ਉਸੇ ਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਪਰ ਜੋ ਇਨਸਾਨ ਆਪਣੇ ਲਾਲਚ ਦੇ ਵਿੱਚ ਆ ਕੇ ਜਾਂ ਹੋਰ ਕੰਮਾਂ ਕਾਰਾਂ ਦੇ ਵਿੱਚ ਆ ਕੇ ਇਹ ਸੋਚਣ ਲੱਗ ਜਾਂਦਾ ਹੈ ਕਿ ਜੇਕਰ ਘਰ ਦੇ ਵਿੱਚ ਅੱਜ ਪੁੱਤਰ ਹੋਵੇ ਤਾਂ ਆਪਣੇ ਸਾਰੇ ਕੰਮਕਾਜ ਵੀ ਸਾਂਭ ਲਵੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸਹਾਰਾ ਵੀ ਬਣੇਗਾ, ਕਿਉਂਕਿ ਜੋ ਲੜਕੀ ਹੁੰਦੀ ਹੈ, ਲੜਕੀ ਨੂੰ ਤਾਂ ਅਸੀਂ ਵਿਆਹ ਕੇ ਤੋਰ ਦਿੰਦੇ ਹਾਂ, ਉਹ ਬੇਗਾਨੇ ਘਰ ਚਲੀ ਜਾਵੇਗੀ, ਪਰ ਪੁੱਤਰ ਹੈ ਉਹ ਜ਼ਮੀਨ ਜਾਇਦਾਦ ਵੀ ਸੰਭਾਲੇਗਾ। ਇੱਥੇ ਲੋਕਾਂ ਦੇ ਮਨਾਂ ਦੇ ਵਿੱਚ ਜੋ ਮੁੰਡੇ ਕੁੜੀ ਨੂੰ ਲੈ ਕੇ ਇਹ ਬਹੁਤ ਸਾਰੀਆਂ ਵਿਚਾਰਧਾਰਾ ਜ਼ਰੂਰ ਜੁੜੀਆਂ ਹੁੰਦੀਆਂ ਨੇ ਕਿ ਪੁੱਤਰ ਹੋਵੇਗਾ ਤਾਂ ਜਾਇਦਾਦ ਸੰਭਾਲ ਲਵੇਗਾ, ਪਰ ਕੁੜੀ ਨੂੰ ਅਸੀਂ ਜਾਇਦਾਦ ਨਹੀਂ ਦੇਣੀ, ਕੁੜੀ ਦੀ ਜਾਇਦਾਦ ਹੈ ਉਹ ਬੇਗਾਨੇ ਘਰ ਚਲੀ ਜਾਵੇਗੀ, ਕੋਈ ਬੇਗਾਨਾ ਪ੍ਰਾਹੁਣਾ ਆਵੇਗਾ ਉਸ ਕੁੜੀ ਨੂੰ ਵਿਆਹ ਕੇ ਲੈ ਕੇ ਜਾਵੇਗਾ, ਤਾਂ ਇਸ ਕਰਕੇ ਸਾਰੀ ਜਾਇਦਾਦ ਵੀ ਉਹੀ ਲੈ ਜਾਵੇਗਾ। ਇੱਦਾਂ ਦੇ ਵਿਚਾਰ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ ਬਹੁਤ ਵਾਰ ਘਰ ਕਰ ਜਾਂਦੇ ਨੇ। ਤਾਂ ਦੱਸਦੇ ਹਾਂ ਕਿ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਉਹਨਾਂ ਨੂੰ ਰਿਸ਼ਤੇਦਾਰਾਂ ਦੇ ਵੀ ਕਾਫੀ ਇੱਦਾਂ ਦੇ ਸੁਨੇਹੇ ਆਉਣ ਲੱਗ ਗਏ ਕਿ ਤੁਸੀਂ ਹੁਣ ਆਪਣੇ ਘਰ ਇੱਕ ਬੱਚਾ ਹੋਰ ਪੈਦਾ ਕਰੋ, ਕਿਉਂਕਿ ਇੱਕ ਧੀ ਹੈ ਤੁਹਾਡੇ ਕੋਲ, ਪਰ ਉਸ ਤੋਂ ਬਾਅਦ ਜੇਕਰ ਪੁੱਤਰ ਹੋ ਜਾਵੇ ਤਾਂ ਤੁਹਾਡੀ ਜ਼ਮੀਨ ਜਾਇਦਾਦ ਵੀ ਸੰਭਾਲਣ ਵਾਲਾ ਕੋਈ ਘਰ ਦਾ ਵਾਰਸ ਵੀ ਆ ਜਾਵੇਗਾ। ਕਿਸੇ ਵਕਤ ਤਾਂ ਉਹ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰਦੇ ਸੀ ਕਿ ਸਾਡੀ ਕੁੱਖ ਸੁਲੱਖਣੀ ਹੋ ਜਾਵੇ, ਕਿ ਸਾਡੇ ਘਰ ਚਾਹੇ ਧੀ ਹੀ ਜੰਮ ਪਵੇ, ਪਰ ਬਾਅਦ ਦੇ ਵਿੱਚ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਵਿਚਾਰ ਆਉਣ ਲੱਗ ਗਏ ਕਿ ਨਹੀਂ, ਸਮਾਜ ਦੇ ਵਿੱਚ ਜੇਕਰ ਜ਼ਮੀਨ ਜਾਇਦਾਦ ਸੰਭਾਲਣ ਵਾਲਾ ਇੱਕ ਪੁੱਤਰ ਤਾਂ ਹੋਣਾ ਲਾਜ਼ਮੀ ਹੈ, ਪੁੱਤਰ ਦੇ ਬਿਨਾਂ ਤਾਂ ਮੁਕਤੀ ਵੀ ਨਹੀਂ ਮਿਲਦੀ। ਇੱਦਾਂ ਦੀ ਵਿਚਾਰਧਾਰਾ ਤਾਂ ਬਹੁਤ ਸਾਰੇ ਲੋਕ ਵੀ ਕਹਿੰਦੇ ਨੇ, ਪਰ ਅਸਲ ਦੇ ਵਿੱਚ ਧੀਆਂ ਪੁੱਤਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਹੁੰਦਾ, ਪਰ ਜੇਕਰ ਕੋਈ ਸਮਝੇ ਤਾਂ। ਉਹਨਾਂ ਦੇ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਣ ਲੱਗ ਗਏ ਤਾਂ ਉਹਨਾਂ ਦੇ ਘਰ ਇੱਕ ਹੋਰ ਨੰਨਾ ਮਹਿਮਾਨ ਆਉਣ ਵਾਲਾ ਸੀ। ਤਾਂ ਇਸ ਵਾਰ ਫੇਰ ਜਦੋਂ ਉਸ ਦੀ ਧਰਮ ਪਤਨੀ ਸੁਰਜੀਤ ਕੌਰ ਦੀ ਡਿਲੀਵਰੀ ਹੋਈ ਤੇ ਡਿਲੀਵਰੀ ਦੇ ਵਿੱਚ ਫੇਰ ਇੱਕ ਧੀ ਨੇ ਜਨਮ ਲੈ ਲਿਆ। ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਫੇਰ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਹ ਉਸ ਪ੍ਰਮਾਤਮਾ ਨੂੰ ਹੀ ਭੁੱਲ ਗਏ ਕਿ ਸਾਡੇ ਘਰ ਰੱਬਾ ਤੂੰ ਇੱਕ ਵਾਰ ਫੇਰ ਧੀ ਦੇ ਦਿੱਤੀ ਅਤੇ ਅਸੀਂ ਤਾਂ ਪੁੱਤ ਨੂੰ ਚਾਹੁੰਦੇ ਸੀ, ਅਸੀਂ ਚਾਹੁੰਦੇ ਸੀ ਕਿ ਸਾਡੇ ਘਰ ਦੇ ਵਿੱਚ ਕੋਈ ਪੁੱਤਰ ਹੋਵੇ ਜੋ ਕਿ ਇਸ ਘਰ ਦਾ ਵਾਰਿਸ ਬਣੇ, ਇਸ ਘਰ ਦੇ ਵਿੱਚ ਸਾਨੂੰ ਸੰਭਾਲੇ, ਪਰ ਤੂੰ ਇੱਕ ਵਾਰ ਫੇਰ ਸਾਨੂੰ ਧੀ ਦੇ ਦਿੱਤੀ। ਪਰ ਉਸ ਤੋਂ ਬਾਅਦ ਵੀ ਉਹਨਾਂ ਨੇ ਸਬਰ ਦਾ ਘੁੱਟ ਭਰਿਆ ਅਤੇ ਉਹਨਾਂ ਦੇ ਰਿਸ਼ਤੇਦਾਰ ਸਕੇ ਸੰਬੰਧੀ ਫੇਰ ਉਹਨਾਂ ਨੂੰ ਵਾਰ-ਵਾਰ ਐਸੇ ਗੱਲ ਨੂੰ ਫੋਰਸ ਕਰ ਰਹੇ ਸੀ ਕਿ ਕੋਈ ਗੱਲ ਨਹੀਂ, ਦੋ ਭੈਣਾਂ ਹੋ ਗਈਆਂ, ਪਰ ਕੋਈ ਗੱਲ ਨਹੀਂ, ਇਸ ਵਾਰ ਤੁਸੀਂ ਹੋਰ ਕੋਸ਼ਿਸ਼ ਕਰੋ ਤਾਂ ਪ੍ਰਮਾਤਮਾ ਤੁਹਾਨੂੰ ਪੁੱਤਰ ਦੀ ਦਾਤ ਜ਼ਰੂਰ ਬਖਸ਼ੇਗਾ। ਪਹਿਲਾਂ ਤਾਂ ਜੋ ਹਰਨਾਮ ਸਿੰਘ ਹੈ ਉਹਨਾਂ ਨੇ ਰਿਸ਼ਤੇਦਾਰਾਂ ਦੀ ਕਹੀ ਹੋਈ ਗੱਲ ਨੂੰ ਇਗਨੋਰ ਕਰ ਦਿੱਤਾ ਅਤੇ ਇਹ ਕਹਿ ਦਿੱਤਾ ਕਿ ਨਹੀਂ, ਇਹ ਸਭ ਕੁਝ ਨਹੀਂ ਹੋ ਸਕਦਾ। ਪਰ ਉਸ ਤੋਂ ਬਾਅਦ ਜਿੰਨੇ ਵੀ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਅਤੇ ਹੋਰ ਆਂਢੀ ਗੁਆਂਢੀ ਸੀ, ਸਾਰੇ ਲੋਕ ਇਹ ਕਹਿਣ ਲੱਗੇ ਕਿ ਦੋ ਪੁੱਤਰਾਂ ਤੋਂ ਬਾਅਦ ਜੇਕਰ ਰੱਬ ਇੱਕ ਧੀ ਦੇ ਸਕਦਾ ਹੈ ਤਾਂ ਦੋ ਧੀਆਂ ਤੋਂ ਬਾਅਦ ਰੱਬ ਇੱਕ ਪੁੱਤਰ ਵੀ ਜ਼ਰੂਰ ਦੇਵੇਗਾ। ਤੁਸੀਂ ਉਸ ਪਰਮਾਤਮਾ ਦੇ ਉੱਪਰ ਭਰੋਸਾ ਰੱਖੋ, ਉਸ ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖੋ ਤਾਂ ਤੁਹਾਡੀ ਝੋਲੀ ਜ਼ਰੂਰ ਭਰ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਪਤਾ ਨਹੀਂ ਹੁੰਦਾ ਕਿ ਕਿਸਮਤ ਕਿਸ ਨੂੰ ਕਿਸ ਮੋੜ ਦੇ ਉੱਪਰ ਲੈ ਕੇ ਜਾਂਦੀ ਹੈ। ਤਾਂ ਤੀਜੀ ਵਾਰ ਫੇਰ ਹਰਨਾਮ ਸਿੰਘ ਦੀ ਜੋ ਧਰਮ ਪਤਨੀ ਸੁਰਜੀਤ ਕੌਰ ਹੈ, ਉਹ ਪ੍ਰੈਗਨੈਂਟ ਹੋ ਗਈ। ਇਸ ਵਾਰ ਉਸ ਨੂੰ ਪੂਰੀ ਉਮੀਦ ਸੀ ਕਿ ਪ੍ਰਮਾਤਮਾ ਸਾਡੀ ਝੋਲੀ ਜ਼ਰੂਰ ਭਰੇਗਾ, ਸਾਡੇ ਘਰ ਵੀ ਪੁੱਤਰ ਦੀ ਕਿਲਕਾਰੀ ਗੂੰਜੇਗੀ, ਸਾਨੂੰ ਵੀ ਪ੍ਰਮਾਤਮਾ ਪੁੱਤਰ ਦੀ ਦਾਤ ਬਖਸ਼ੇਗਾ। ਸੋ ਉਸ ਦਿਨ ਆਇਆ ਜਿਸ ਦਿਨ ਡਿਲੀਵਰੀ ਹੋਣੀ ਸੀ, ਪਰ ਉਸ ਦਿਨ ਵੀ ਧੀ ਪੈਦਾ ਹੋ ਗਈ। ਇਸ ਦਿਨ ਹਰਨਾਮ ਸਿੰਘ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ। ਉਸਨੇ ਆਪਣੀ ਘਰਵਾਲੀ ਦੇ ਨਾਲ ਸਲਾਹ ਕੀਤੀ ਅਤੇ ਕਿਹਾ ਕਿ ਆਪਾਂ ਇਸ ਨੂੰ ਕਚਰੇ ਦੇ ਡੱਬੇ ਦੇ ਵਿੱਚ ਸੁੱਟ ਜਾਂਦੇ ਹਾਂ ਅਤੇ ਆਪਾਂ ਕੀ ਕਰਾਂਗੇ ਇਸ ਧੀ ਦਾ, ਕਿਉਂਕਿ ਪਹਿਲਾਂ ਹੀ ਆਪਣੇ ਕੋਲ ਦੋ ਦੋ ਕੁੜੀਆਂ ਨੇ ਅਤੇ ਹੁਣ ਇੱਕ ਤੀਜੀ ਕੁੜੀ ਫੇਰ ਹੋ ਗਈ ਹੈ। ਤਾਂ ਉਸ ਤੋਂ ਬਾਅਦ ਜੋ ਮਾਂ ਹੁੰਦੀ ਹੈ ਨਾ, ਮਾਂ ਦੀ ਮਮਤਾ ਬਹੁਤ ਹੀ ਨਾਜ਼ੁਕ ਹੁੰਦੀ ਹੈ। ਤਾਂ ਉਸ ਤੋਂ ਬਾਅਦ ਸੁਰਜੀਤ ਕੌਰ ਕਹਿਣ ਲੱਗੀ ਕਿ ਨਹੀਂ, ਇਹ ਪਾਪ ਆਪਾਂ ਨਹੀਂ ਕਰਨਾ। ਪਰ ਉਸ ਤੋਂ ਬਾਅਦ ਹਰਨਾਮ ਸਿੰਘ ਉਸਨੇ ਆਪਣੀ ਧਰਮ ਪਤਨੀ ਦੀ ਇੱਕ ਨਹੀਂ ਸੁਣੀ ਅਤੇ ਉਸ ਨੂੰ ਕਚਰੇ ਦੇ ਡੱਬੇ ਦੇ ਵਿੱਚ ਸੁੱਟ ਕੇ ਅਤੇ ਆਪਣੇ ਘਰ ਚਲਾ ਗਿਆ। ਆਪਣੇ ਘਰ ਆ ਕੇ ਉਸਨੇ ਆਪਣੀਆਂ ਦੋਨਾਂ ਧੀਆਂ ਨੂੰ ਪੜ੍ਹਾਇਆ ਲਿਖਾਇਆ ਅਤੇ ਧੀਆਂ ਵੱਡੀਆਂ ਵੀ ਹੋ ਗਈਆਂ ਅਤੇ ਹੁਣ ਉਹਨਾਂ ਦਾ ਵਿਆਹ ਵੀ ਕਰ ਦਿੱਤਾ ਤੇ ਆਪੋ ਆਪਣੇ ਘਰ ਵੀ ਚਲੀਆਂ ਗਈਆਂ ਤੇ ਹੁਣ ਆਪਣੇ ਘਰ ਦੇ ਵਿੱਚ ਇਕੱਲੇ ਬੈਠੇ ਸੀ। ਤੇ ਦੂਜੇ ਪਾਸੇ ਮਨਦੀਪ ਦੀ ਗੱਲ ਕਰੀਏ ਤਾਂ ਮਨਦੀਪ ਨੂੰ ਉਸ ਕਚਰੇ ਵਾਲੇ ਡੱਬੇ ਦੇ ਵਿੱਚੋਂ ਇੱਕ ਐਨ ਜੀ ਓ ਨੇ ਅਪਣਾ ਲਿਆ ਸੀ ਤੇ ਐਨ ਜੀ ਓ ਨੇ ਅਪਣਾਉਣ ਤੋਂ ਬਾਅਦ ਮਨਦੀਪ ਨੂੰ ਪੜ੍ਹਾਇਆ ਗਿਆ, ਲਿਖਾਇਆ ਗਿਆ ਤੇ ਉਸ ਨੂੰ ਇਹ ਦੱਸਿਆ ਗਿਆ ਕਿ ਪੁੱਤ, ਤੂੰ ਕੁਝ ਬਣ ਕੇ ਦਿਖਾਈ ਜ਼ਿੰਦਗੀ ਦੇ ਵਿੱਚ। ਤੂੰ ਬਣ ਕੇ ਕਿਹਨਾਂ ਨੂੰ ਦਿਖਾਉਣਾ ਹੈ? ਤੂੰ ਉਹਨਾਂ ਨੂੰ ਬਣ ਕੇ ਦਿਖਾਉਣਾ ਹੈ ਜਿਨ੍ਹਾਂ ਨੇ ਤੈਨੂੰ ਕਚਰੇ ਦੇ ਡੱਬੇ ਦੇ ਵਿੱਚ ਸੁੱਟ ਦਿੱਤਾ ਅਤੇ ਉਹਨਾਂ ਨੂੰ ਦੱਸਣਾ ਹੈ, ਖੁਦ ਦੀ ਅਹਿਮੀਅਤ ਦੱਸਣੀ ਹੈ ਕਿ ਤੁਸੀਂ ਤਾਂ ਮੈਨੂੰ ਇੱਕ ਲਾਚਾਰ ਸਮਝ ਕੇ, ਤੁਸੀਂ ਤਾਂ ਮੈਨੂੰ ਫਾਲਤੂ ਸਮਝ ਕੇ ਇੱਕ ਡਸਟਬਿਨ ਦੇ ਵਿੱਚ ਸੁੱਟ ਆਏ ਸੀ, ਪਰ ਅੱਜ ਦੇਖੋ ਮੈਂ ਇੱਕ ਹੋਣਹਾਰ ਬਣ ਕੇ ਇੱਕ ਬਹੁਤ ਵੱਡੀ ਫੌਜ ਦੇ ਵਿੱਚ ਆਫੀਸਰ ਲੱਗ ਗਈ ਹਾਂ ਅਤੇ ਆਫੀਸਰ ਲੱਗ ਕੇ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ। ਉਸ ਐਨ ਜੀ ਓ ਨੇ ਉਸ ਕਚਰੇ ਵਾਲੇ ਡੱਬੇ ਦੇ ਵਿੱਚੋਂ ਮਨਦੀਪ ਨੂੰ ਚੁੱਕਿਆ ਅਤੇ ਮਨਦੀਪ ਨੂੰ ਚੁੱਕ ਕੇ ਉਸ ਦੀ ਸਾਰੀ ਪੜ੍ਹਾਈ ਲਿਖਾਈ ਕੀਤੀ ਅਤੇ ਮਨਦੀਪ ਦੇ ਦਿਮਾਗ ਦੇ ਵਿੱਚ ਕੱਲੀ ਕੱਲੀ ਗੱਲ ਭਰ ਦਿੱਤੀ ਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਆਪਾਂ ਨੂੰ ਮੁਸੀਬਤਾਂ ਦੇ ਨਾਲ ਜੂਝਣਾ ਪੈਣਾ ਹੈ। ਜੀ ਹਾਂ, ਬਚਪਨ ਤੋਂ ਹੀ ਮਨਦੀਪ ਉਸ ਅਨਾਥ ਆਸ਼ਰਮ ਦੇ ਵਿੱਚ ਰਹੀ। ਅਨਾਥ ਆਸ਼ਰਮ ਦੇ ਵਿੱਚ ਰਹਿ ਰਹਿ ਕੇ ਉਹ ਇੰਨੀ ਜ਼ਿਆਦਾ ਪੱਕ ਚੁੱਕੀ ਸੀ ਅਤੇ ਉਸ ਦੇ ਮਨ ਦੇ ਵਿੱਚ ਵੀ ਇਹੀ ਭਾਵਨਾ ਜ਼ਰੂਰ ਸੀ ਕਿ ਮੈਂ ਉਹਨਾਂ ਦਾ ਪਤਾ ਜ਼ਰੂਰ ਕਰਨਾ ਹੈ ਜਿਸ ਨੇ ਮੈਨੂੰ ਕਚਰੇ ਦੇ ਡੱਬੇ ਦੇ ਵਿੱਚ ਸੁੱਟਿਆ। ਪਰ ਉਸਨੇ ਇਹ ਕਿਹਾ ਕਿ ਮੈਂ ਪਤਾ ਜ਼ਰੂਰ ਕਰੂੰਗੀ, ਪਰ ਪਤਾ ਕਰੂੰਗੀ ਮੈਂ ਜ਼ਿੰਦਗੀ ਦੇ ਵਿੱਚ ਕੁਝ ਬਣ ਕੇ, ਕੁਝ ਬਣ ਕੇ ਉਹਨਾਂ ਨੂੰ ਦਿਖਾਊਂਗੀ ਕਿ ਤੁਸੀਂ ਲੋਕਾਂ ਨੇ ਤਾਂ ਮੈਨੂੰ ਕੱਖ ਦੀ ਨਹੀਂ ਛੱਡਿਆ, ਤੁਸੀਂ ਲੋਕਾਂ ਨੇ ਤਾਂ ਮੈਨੂੰ ਇੱਕ ਫਾਲਤੂ ਕਚਰਾ ਸਮਝ ਕੇ ਕਚਰੇ ਡੱਬੇ ਵਿੱਚ ਸੁੱਟਤਾ, ਪਰ ਅੱਜ ਮੈਂ ਕਾਮਯਾਬ ਹੋ ਕੇ ਤੁਹਾਡੇ ਸਾਹਮਣੇ ਖੜ੍ਹੀ ਹਾਂ। ਜੀ ਹਾਂ ਦੋਸਤੋ, ਦਸਵੀਂ ਤੱਕ ਮਨਦੀਪ ਬਹੁਤ ਹੀ ਹੋਣਹਾਰ ਬੱਚੀ ਸੀ। ਗਿਆਰ੍ਹਵੀਂ ਕਰ ਲਈ ਅਤੇ ਬਾਰ੍ਹਵੀਂ ਕਰਨ ਤੋਂ ਬਾਅਦ ਕਾਲਜ ਦੇ ਵਿੱਚ ਐਡਮਿਸ਼ਨ ਲੈ ਲਿਆ ਤੇ ਉਸਨੇ ਇਹੀ ਟੀਚਾ ਮਿੱਥਿਆ ਕਿ ਮੈਂ ਜ਼ਿੰਦਗੀ ਦੇ ਵਿੱਚ ਅਗਾਂਹ ਵਧਣਾ ਹੈ, ਜ਼ਿੰਦਗੀ ਦੇ ਵਿੱਚ ਮੈਂ ਕਾਮਯਾਬ ਹੋਣਾ ਹੈ ਤੇ ਕਾਮਯਾਬ ਹੋ ਕੇ ਉਸ ਪਰਿਵਾਰ ਨੂੰ ਜ਼ਰੂਰ ਲੱਭਣਾ ਹੈ। ਤਾਂ ਉਸ ਤੋਂ ਬਾਅਦ ਉਸਨੇ ਉਸ ਐਨ ਜੀ ਓ ਦੇ ਜੋ ਅਧਿਅਕਸ਼ ਦੇ ਨਾਲ ਗੱਲ ਕੀਤੀ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਮੈਨੂੰ ਕਿੱਥੋਂ ਲੈ ਕੇ ਆਂਦਾ ਸੀ। ਤਾਂ ਉਸ ਤੋਂ ਬਾਅਦ ਉਸ ਐਨ ਜੀ ਓ ਦੇ ਅਧਿਅਕਸ਼ ਨੇ ਦੱਸਿਆ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਤੈਨੂੰ ਐਸੇ ਹਸਪਤਾਲ ਦੇ ਵਿੱਚੋਂ ਲੈ ਕੇ ਆਂਦਾ ਸੀ ਤੇ ਤੈਨੂੰ ਕਚਰੇ ਦੇ ਡੱਬੇ ਦੇ ਵਿੱਚ ਸੁੱਟਿਆ ਪਿਆ ਸੀ। ਤਾਂ ਉਸ ਤੋਂ ਬਾਅਦ ਵੀਹ ਸਾਲ ਪਹਿਲਾਂ ਉਹ ਤਰੀਕ ਭਾਲੀ ਗਈ ਤੇ ਉਸੇ ਹੀ ਤਰੀਕ ਦੀ ਜਦੋਂ ਇਨਕੁਆਰੀ ਉਸ ਰਜਿਸਟਰ ਦੇ ਵਿੱਚੋਂ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਹਰਨਾਮ ਸਿੰਘ ਅਤੇ ਸੁਰਜੀਤ ਕੌਰ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਦੇ ਘਰ ਇੱਕ ਬੱਚੀ ਨੇ ਜਨਮ ਲਿਆ ਸੀ। ਤਾਂ ਉਸ ਤੋਂ ਬਾਅਦ ਅੱਜ ਮਨਦੀਪ ਪੁਲਿਸ ਇੰਸਪੈਕਟਰ ਬਣ ਗਈ, ਇੱਕ ਫੌਜ ਦੇ ਵਿੱਚ ਬਹੁਤ ਵੱਡੀ ਆਫੀਸਰ ਲੱਗ ਗਈ। ਪਰ ਅੱਜ ਉਸਨੇ ਇਹ ਦਿਖਾਉਣਾ ਸੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਉਸ ਨੂੰ ਇੱਕ ਫਾਲਤੂ ਸਮਝ ਕੇ ਕਚਰੇ ਦੇ ਡੱਬੇ ਵਿੱਚ ਸੁੱਟ ਲਿਆ। ਤੇ ਹੁਣ ਹਰਨਾਮ ਸਿੰਘ ਦੇ ਘਰ ਜਦੋਂ ਮਨਦੀਪ ਪਹੁੰਚਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਉਹੀ ਹਾਂ ਜਿਸ ਨੂੰ ਤੁਸੀਂ ਕੋਈ ਅਹਿਮੀਅਤ ਨਹੀਂ ਦਿੱਤੀ, ਜਿਸ ਨੂੰ ਤੁਸੀਂ ਕਚਰਾ ਪਾਤਰ ਦੇ ਵਿੱਚ ਸੁੱਟ ਦਿੱਤਾ। ਤੇ ਹੁਣ ਹਰਨਾਮ ਸਿੰਘ ਅਤੇ ਉਸ ਦੀ ਧਰਮ ਪਤਨੀ ਸੁਰਜੀਤ ਕੌਰ, ਜੋ ਕਿ ਮਾਫੀਆਂ ਮੰਗ ਰਹੇ ਸੀ ਕਿ ਪੁੱਤ, ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ ਤੇ ਸਾਨੂੰ ਤੂੰ ਮਾਫ ਕਰ ਦੇ। ਤਾਂ ਉਸ ਤੋਂ ਬਾਅਦ ਮਨਦੀਪ ਕਹਿਣ ਲੱਗੀ ਕਿ ਮਾਫ ਅਸੀਂ ਕੀ ਕਰਾਂਗੇ, ਤੁਹਾਨੂੰ ਮਾਫ ਤਾਂ ਉਹ ਪ੍ਰਮਾਤਮਾ ਹੀ ਕਰੇਗਾ, ਕਿਉਂਕਿ ਪ੍ਰਮਾਤਮਾ ਦੀ ਕਚਹਿਰੀ ਵਿੱਚ ਜਦੋਂ ਤੁਸੀਂ ਜਾਓਗੇ ਤਾਂ ਉੱਥੇ ਤੁਹਾਨੂੰ ਮਾਫੀ ਮਿਲਣੀ ਹੈ ਜਾਂ ਸਜ਼ਾ ਮਿਲਣੀ ਹੈ, ਉਹ ਪ੍ਰਮਾਤਮਾ ਖੁਦ ਤੈਅ ਕਰੇਗਾ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।